ਹਾਂਜੀ, ਲਓ ਜੀ, ਆਪਾਂ ਮੇਲੇ ਤੇ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾਉਣੇ ਆ ਦੋ ਹਜ਼ਾਰ ਪੱਚੀ ਦਾ ਕਿਸਾਨ ਮੇਲਾ ਯੂਨੀਵਰਸਿਟੀ ਲੁਧਿਆਣਾ, ਠੀਕ ਹੈ ਜੀ। ਤੇ ਵੀਡੀਓ ਬਣੇ ਰਹੋ, ਪੂਰਾ ਤੁਹਾਨੂੰ ਮੇਲਾ ਦਿਖਾਵਾਂਗੇ। ਵੱਧ ਤੋਂ ਵੱਧ ਕਈ ਪਾਰਟ ਬਣਾ ਦਾਂਗੇ ਅਲੱਗ-ਅਲੱਗ, ਪਰ ਪੂਰਾ ਮੇਲਾ ਦਿਖਾਵਾਂਗੇ ਤੁਹਾਨੂੰ, ਇੱਕ ਇੱਕ ਚੀਜ਼ ਸਾਰੀਆਂ ਕੰਪਨੀਆਂ ਦੀਆਂ। ਲਓ ਜੀ, ਸਭ ਤੋਂ ਪਹਿਲਾਂ ਸਟਾਲ ਹੈਗੀ ਆ ਲੋਟਸ ਕਡੂਸ ਐਂਡ ਪਤਾ ਨਹੀਂ ਕੀ ਇਲੈਕਟ੍ਰੋਨਿਕ ਆ ਯਾਰ, ਇੰਨਾ ਕੁ ਤੁਹਾਨੂੰ ਪਤਾ ਜੱਟਾਂ ਦੀ ਇੰਨੀ ਅੰਗਰੇਜ਼ੀ ਥੋੜ੍ਹੀ ਹਾਈ ਨਹੀਂ ਹੈਗੀ, ਠੀਕ ਹੈ ਜੀ। ਇਹਨਾਂ ਦੇ ਕੀ ਕੀ ਆਉਂਦੇ ਨੇ? ਇਹਨਾਂ ਦੇ ਆਉਂਦੇ ਨੇ ਸਟਾਰਟਰ, ਤੁਹਾਨੂੰ ਉਹ ਦਿਖਾਉਂਦੇ ਆ। ਕਿਆ ਬਾਤ ਆ! ਲਓ ਜੀ, ਹਰੇਕ ਮੋਟਰ ਦਾ ਸਟਾਰਟਰ ਜੋ ਇਹ ਕੰਪਨੀ ਬਣਾਉਂਦੀ ਆ, ਠੀਕ ਹੈ ਜੀ। ਆ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
ਆਜੋ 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 ਫਟਾਫਟ।
ਇਹ ਕੰਪਨੀ ਬਣਾਉਂਦੀ ਆ ਸਟਾਰਟਰ ਜ਼ਿਆਦਾ। ਅੱਗੇ ਆ ਗਏ ਆਪਾਂ ਮੈਕਸ, ਇਹਨਾਂ ਦੇ ਵੀ ਸਟਾਰਟਰ ਨੇ ਜੀ, ਤੇਲ ਵਾਲੇ ਸਟਾਰਟਰ, ਸੁੱਕੇ ਸਟਾਰਟਰ। ਠੀਕ ਆ ਜੀ। ਤੇ ਦੂਈਆਂ ਸੁੱਚਾਂ ਹੋ ਗਈਆਂ ਘਰ 'ਚ ਲੱਗਣ ਵਾਲੀਆਂ। ਲਓ ਜੀ, ਇਹ ਹੈਗੇ ਮੈਕਸ ਕੰਪਨੀ ਦੇ। ਤੇ ਜਿੱਦਾਂ ਸ਼ਾ- ਟਰੈਕਟਰਾਂ ਦੀਆਂ ਸਟਾਲਾਂ ਨੇ ਜਿਹੜੀਆਂ, ਜਾਂ ਵੱਡੇ ਐਗਰੀ ਜ਼ੋਨ ਹੋ ਗਿਆ ਜਾਂ ਲੈਂਡ ਫੋਰਸ ਹੋ ਗਿਆ, ਵੱਡੀਆਂ ਸਟਾਲਾਂ ਨੇ, ਉਹਨਾਂ ਦੀ ਆਪਾਂ ਵੱਖਰੀਆਂ ਵੀਡੀਓ ਪਾਈਆਂ ਪਾਉਣੀਆਂ ਨੇ ਇਕੱਲੀ ਇਕੱਲੀ। ਬਾਕੀ ਜਿੱਦਾਂ ਇਹ ਸਟਾਲਾਂ ਨੇ ਸਾਰੀਆਂ ਦੇ ਤੁਹਾਨੂੰ ਰਾਊਂਡ ਘੁਮਾ ਦੇਣਾ ਆਪਾਂ, ਇਹਦੀ ਇੱਕ ਇਕੱਠੀ ਵੀਡੀਓ ਪਾਵਾਂਗੇ, ਠੀਕ ਹੈ ਜੀ। ਖੋਸਾ ਜਨਰੇਟਰ, ਇਹ ਆ ਗਈ ਬੋਪਾ ਰਾਏ ਕੰਪਨੀ। ਇਹ ਤਾਂ ਕੰਪਨੀ ਬਹੁਤ ਮਸ਼ਹੂਰ ਆ ਜੀ, ਇਲੈਕਟ੍ਰੋਨਿਕ ਪਾਰਟਸ ਦੇ ਵਿੱਚ ਬਹੁਤ ਮਸ਼ਹੂਰ ਆ। ਬਹੁਤ ਇਕੱਠ ਆ ਇਹਨਾਂ ਦੇ ਵੀ। ਇਹਨਾਂ ਦੇ ਤਾਂ ਅਸੀਂ ਵੀ ਵਰਤਦੇ ਹਾਂ, ਸਭੇ ਵਰਤਦੇ ਨੇ ਬੋਪਾ ਰਾਏ ਦੇ। ਛੋਟੇ ਤੋਂ ਛੋਟੇ ਸੁੱਚ ਤੇ ਵੱਡੇ ਤੋਂ ਵੱਡਾ ਸਟਾਰਟਰ ਸਾਰੇ ਆਉਂਦੇ ਨੇ। ਤੇ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ। ਇਹਨਾਂ ਦੇ ਆ ਕੇ ਪੰਪਾਂ ਦਾ ਸਮਾਨ, ਇਹ ਡੀਜ਼ਲ ਪਾਉਣ ਵਾਲੀਆਂ ਨੇ ਮਸ਼ੀਨਾਂ। ਮੇਲਾ ਪ੍ਰਾਈਸ ਬਾਰਾਂ ਹਜ਼ਾਰ ਪੰਜ ਸੌ, ਚਾਰ ਸੌ ਬਾਹਠ ਤੇ ਚੱਲਦੀ ਆ।
ਠੀਕ ਹੈ, ਠੀਕ।
ਜੇ ਘਰੋਂ ਡੀਜ਼ਲ ਪਾਉਣਾ ਆਪਾਂ ਨੇ, ਬਹੁਤ ਵਧੀਆ ਚੀਜ਼ ਹੈ ਤੇ ਲੀਟਰ ਆਉਣਗੇ, ਸਾਰਾ ਕੁਝ ਆਊਗਾ। ਠੀਕ ਹੈ ਜੀ। ਉਹ ਵਾਕਿਊਮ ਹੋ ਗਿਆ, ਵਾਸ਼ਿੰਗ ਵਾਲੇ ਪੰਪ ਹੋ ਗਏ, ਸਾਰੀਆਂ ਆਈਟਮਾਂ ਆਉਂਦੀਆਂ ਨੇ ਇਹਨਾਂ ਦੀਆਂ।
ਪਾਣੀ ਦੀ ਜਦੋਂ ਭਰ ਜੇ ਨਾ ਤੇ ਭਾਰੀ ਹੋ ਜਾਂਦੀ ਹੈ, ਪਿੱਛੇ ਨਹੀਂ ਜਾਂਦੀ।
ਲਓ ਜੀ, ਇਸ ਤੋਂ ਅੱਗੇ ਆ ਗਿਆ ਫੋਰਸ। ਫੋਰਸ ਵਾਲਿਆਂ ਦੇ ਆਉਂਦੇ ਨੇ ਜੀ, ਬਲੇਡ ਹੋ ਗਿਆ, ਕ੍ਰਾਸ ਹੋ ਗਏ, ਕਲੱਚ ਪਲੇਟਾਂ ਹੋ ਗਈਆਂ ਟਰੈਕਟਰਾਂ ਦੀਆਂ, ਔਰ ਟਰੈਕਟਰ ਪਾਰਟਸ ਹੋ ਗਏ, ਬਾਕੀ ਰੀਪਰਾਂ ਦੇ ਹੋ ਗਏ, ਕੰਬਾਈਨਾਂ ਦੇ ਪਾਰਟਸ ਹੋ ਗਏ, ਸਾਰੇ ਆਉਂਦੇ ਨੇ। ਠੀਕ ਹੈ, ਹੁਣ ਆਪਾਂ ਪਹੁੰਚਿਆ ਸੇਖੋ ਇੰਟਰ ਇੰਦਰਪਾਲ ਜਨਰੇਟਰ। ਇਹਨਾਂ ਦੇ ਸਾਇਲੈਂਟ ਜਨਰੇਟਰ, ਠੀਕ ਹੈ ਜੀ, ਬੈਂਕਾਂ 'ਚ ਚੱਲਦੇ ਨੇ, ਮੌਲਾਂ 'ਚ ਚੱਲਦੇ ਨੇ, ਸਾਰੇ ਤੁਹਾਨੂੰ ਮਿਲਣਗੇ, ਵੱਡੇ ਤੋਂ ਵੱਡੇ, ਛੋਟੇ ਤੋਂ ਛੋਟਾ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ। ਲਓ, ਸਾਰੇ ਜਨਰੇਟਰ ਨੇ, ਜਿਹੋ ਜਿਹੀ ਤੁਹਾਨੂੰ ਲੋੜ ਆ ਤੁਸੀਂ ਉਹੋ ਜਿਹਾ ਇਹਨਾਂ ਤੋਂ ਜਨਰੇਟਰ ਲੈ ਸਕਦੇ ਹੋ। ਆਹ ਲਓ, ਵੱਡੇ ਛੇ ਸਿਲੰਡਰ ਇੰਜਣ, ਠੀਕ ਹੈ ਜੀ। ਇਹ ਸਾਇਲੈਂਟ ਵੀ ਬਣ ਜਾਂਦੇ ਨੇ, ਠੀਕ ਹੈ ਜੀ, ਵਿਦਆਊਟ ਸਾਇਲੈਂਟ ਵੀ ਤੁਸੀਂ ਲੈ ਸਕਦੇ ਹੋ। ਆ ਇਹਨਾਂ ਦੇ ਨੰਬਰ ਨੇ, ਸਕਰੀਨਸ਼ਾਟ ਮਾਰ ਕੇ ਤੁਸੀਂ ਇਹਨਾਂ ਦੇ ਰੇਟ ਵਾਈਜ਼ ਸਾਰਾ ਕੁਝ ਇਹਨਾਂ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ ਜੀ। ਸੇਖੋਂ ਇੰਦਰਪਾਲ ਜਨਰੇਟਰ। ਲਓ ਜੀ, ਉਸ ਤੋਂ ਬਾਅਦ ਆ ਗਿਆ ਆਪਾਂ ਸਾਧੂ ਸਿੰਘ ਸੰਗਰੀਆ। ਇਹ ਬੰਦੇ ਦਾ ਕਾਫੀ ਮਸ਼ਹੂਰ ਨੇ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਦੇ ਹਲ, ਇਹ ਹਾਈਡ੍ਰੋਲਿਕ ਹਲ ਨੇ। ਕਿੰਨੇ ਨੇ ਜੀ? ਛੇ, ਗਿਆਰਾਂ, ਪੰਦਰਾਂ ਦੇ ਹਲ ਨੇ। ਪੰਦਰਾਂ ਹੀ ਬਣ ਜਾਂਦੇ ਨੇ ਤੇ ਇਹ ਗਿਆਰਾਂ ਵੀ ਬਣ ਜਾਂਦੇ ਨੇ, ਠੀਕ ਹੈ ਜੀ। ਇਹ ਆ ਗਈ ਇਹਨਾਂ ਦਾ ਤਵੀਆਂ ਵਾਲਾ ਜਿੰਦਰਾ, ਛੱਤੀ ਹਜ਼ਾਰ ਰੇਟ, ਮੇਲਾ ਡਿਸਕਾਊਂਟ ਹਜ਼ਾਰ ਰੁਪਈਆ, ਵੈਸ ਸੈਂਤੀ ਹਜ਼ਾਰ ਦਾ। ਇਹ ਆ ਗਏ ਤੋਤਾ ਹਲ, ਸੱਤ ਦੇ ਤੋਤਾ ਹਲ। ਇੱਧਰ ਆ ਗਏ ਜੀ ਇਹਨਾਂ ਦੇ ਤੇਰਾਂ ਦੇ ਹਲ, ਦੇਸੀ ਸਿੰਪਲ ਬਿਨਾਂ ਹਾਈਡ੍ਰੋਲਿਕ ਵਾਲੇ। ਇਹ ਆ ਗਏ ਪੰਦਰਾਂ ਦੇ ਜੀ, ਇਹ ਵੀ ਤੇਰਾਂ ਦੇ, ਇਹ ਗਿਆਰਾਂ ਦੇ ਤੇ ਆ ਵੀ ਗਿਆਰਾਂ ਦੇ।
ਇਹ ਆ ਗਿਆ ਕਰਾਹ। ਕਰਾਹ ਚਾਰੇ ਪਾਸੇ ਨੂੰ ਘੁੰਮਾਉਂਦਾ ਇਹ, ਜਿੱਧਰੋਂ ਮਰਜ਼ੀ ਘੁਮਾ ਲਓ ਇਹਨੂੰ। ਪੈਂਤੀ ਹਜ਼ਾਰ ਦਾ ਰੇਟ ਆ ਮੇਲੇ ਤੇ, ਵੈਸੇ ਸੈਂਤੀ ਹਜ਼ਾਰ ਦਾ। ਆਹ ਆ ਗਈ ਇਹਨਾਂ ਦੀ ਹੈਰੋਂ, ਹਾਈਡ੍ਰੋਲਿਕ ਹੈਰੋਂ ਆ ਫੁੱਲੀ, ਉੱਪਰ ਬਹਿ ਕੇ ਕੰਟਰੋਲ ਕਰਦੇ ਆ ਆਪਾਂ, ਥੱਲੇ ਉਤਰਨ ਦੀ ਲੋੜ ਨਹੀਂ। ਜਦੋਂ ਇਹਨੇ ਖੋਲ੍ਹਣਾ ਇਹਦੇ ਟਾਇਰ ਉੱਪਰ ਹੋ ਜਾਣੇ ਨੇ ਆਟੋਮੈਟਿਕ, ਜਦੋਂ ਇਹਨਾਂ ਨੇ ਬੰਦ ਹੋਣਾ ਇਹਦੇ ਟਾਇਰ ਨੀਚੇ ਹੋ ਜਾਣੇ ਨੇ ਆਟੋਮੈਟਿਕ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ। ਬਹੁਤ ਹੀ ਜ਼ਿਆਦਾ ਹੈਵੀ ਹੈਰੋਂ ਆ। ਵੀਹ ਡਿਸਕਾਂ ਨੇ, ਦਸ ਕੁਆਂਟਲ ਵਜਨ ਆ, ਇੱਕ ਲੱਖ ਸਤਾਹਠ ਹਜ਼ਾਰ, ਅਠਵੰਜਾ ਹਜ਼ਾਰ ਰੇਟ ਆ, ਦੋ ਹਜ਼ਾਰ ਡਿਸਕਾਊਂਟ, ਇੱਕ ਛਪੰਜਾ। ਮੇਲਾ ਤੇ ਤੁਸੀਂ ਬੁਕਿੰਗ ਫ੍ਰੀ ਕਰ ਸਕਦੇ ਹੋ ਤੇ ਬਾਅਦ 'ਚ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਆ ਗਈ ਕੱਦੂ ਵਾਲੀ ਹੈਰੋਂ, ਇਹ ਫੋਲਡਿੰਗ ਹੈਰੋਂ ਕਹਿ ਸਕਦੇ ਹਾਂ ਆਪਾਂ ਇਹਨੂੰ, ਜਿੱਦਾਂ ਮਰਜ਼ੀ ਇਹਨੂੰ ਫੋਲਡ ਕਰ ਲਓ। ਪਚਾਸ ਅੱਸੀ ਹਜ਼ਾਰ ਦੀ ਆ, ਡਿਸਕਾਊਂਟ ਦੇ ਕੇ ਅਠੱਤਰ ਹਜ਼ਾਰ ਦੀ। ਮਤਲਬ ਇਹਨੇ ਜਗ੍ਹਾ ਘੱਟ ਕੇ ਕਰਨਾ, ਇਹਨਾਂ ਨੇ ਇਕੱਠੀ ਹੋਣਾ, ਹਾਈਡ੍ਰੋਲਿਕ ਨੇ ਨਾਲੇ ਉੱਪਰ ਬਹਿ ਕੇ ਤੁਸੀਂ ਖੋਲ ਸਕਦੇ ਹੋ, ਉੱਪਰ ਬਹਿ ਕੇ ਇਕੱਠੀਆਂ ਕਰ ਸਕਦੇ ਹੋ। ਟਰਾਂਸਪੋਰਟ ਕਰਨੀ ਬਹੁਤ ਸੌਖੀ ਆ। ਅੱਗੇ ਆ ਗਈ ਵੀਹ ਡਿਸਕ ਹੈਰੋਂ, ਸਪੀਡ ਡਿਸਕ ਹੈਰੋਂ ਕਹਿ ਸਕਦੇ ਆ। ਇਹ ਇੱਦਾਂ ਹੀ ਹਲਾਂ ਵਾਂਗ ਚੱਲਦੀਆਂ ਨੇ, ਨਾ ਇਹ ਖੁੱਲਣੀਆਂ ਨੇ। ਤੇ ਇਹਨਾਂ ਦੇ ਜਿਹੜੀ ਇਹ ਚੀਜ਼ਾਂ ਨੇ, ਇਹਨਾਂ ਦਾ ਹੀ ਬਹੁਤ ਫਰਕ ਆ। ਬਸ ਇਹ ਲਿਫਟ ਤੇ ਜਿੱਥੇ ਬੰਨਤੀਆਂ ਬੰਨਤੀਆਂ ਇਹਨਾਂ ਨੇ ਧੇੜ ਧੇੜ ਮਾਰਨੇ ਨੇ। ਜਿੱਥੇ ਹੈ ਆਮ ਹੈਰੋ ਨਹੀਂ ਚੱਲਦੀ, ਉੱਥੇ ਇਹ ਹੈਰੋਂ ਚੱਲਦੀ ਆ। ਆਹ ਹੈਰੋਂ, ਇਹ ਸੈਂਟਰ ਟਾਇਰਾਂ ਵਾਲੀ ਹੈਰੋਂ ਆ, ਵੀਹ ਦੀ ਆ, ਇੱਕ ਲੱਖ ਤਰਾਨਵੇਂ ਹਜ਼ਾਰ ਦੀ ਮੇਲੇ ਤੇ ਆ, ਦੋ ਹਜ਼ਾਰ ਡਿਸਕਾਊਂਟ ਆ, ਨਹੀਂ ਇਹ ਪਚਾਨਵੇਂ ਦੀ ਆ। ਇਹ ਬੱਤੀ ਡਿਸਕਾਂ ਆ ਗਈਆਂ ਸਾਢੇ ਚਾਰ ਲੱਖ ਦੀਆਂ, ਇਹ ਦੋ ਹਜ਼ਾਰ ਡਿਸਕਾਊਂਟ, ਚਾਰ ਲੱਖ ਅਠਤਾਲੀ ਹਜ਼ਾਰ ਦੀਆਂ। ਸੋਲਾਂ ਸੋਲਾਂ ਦਾ ਸੈੱਟ ਹੈ। ਦਸ ਦਾ ਸੈੱਟ ਇੱਧਰ ਹੋ ਗਿਆ, ਛੇ ਤਿੰਨ ਤੇ ਤਿੰਨ ਉੱਪਰ ਹੋ ਜਾਣੇ ਨੇ, ਬੱਤੀ ਦਾ ਸੈੱਟ ਆ ਪੂਰਾ। ਇਹ ਸੀ ਸਾਰੀਆਂ ਇੰਪਲੀਮੈਂਟ ਸਾਧੂ ਸਿੰਘ ਸੰਗਰੀਆ ਦੇ। ਤੇ ਅੱਗੇ ਆ ਗਿਆ ਜੀ ਲੈਮਕਨ। ਲੈਮਕਨ ਵੀ ਇਹ ਫ- ਬਾਹਰਲੀ ਟੈਕਨੀਕ ਆ, ਕੰਪਨੀਆਂ ਬਹੁਤ ਜ਼ਿਆਦੇ। ਇਹ ਵੀ ਆ ਗਿਆ ਦੋ ਵਾਲੇ ਹਲ, ਇਹ ਮਾਰਦੇ ਨੇ ਢੇੜ ਢੇੜ ਕੇ, ਜਿਹੜੀ ਜ਼ਮੀਨ ਪਾਣੀ ਨਹੀਂ ਖਾਂਦੀ ਉਹਨੂੰ ਇਹ ਪਾਣੀ ਖਾਣ ਲਾਉਂਦੇ ਨੇ। ਇਹ ਦੋ ਵਾਲਾ, ਇਹ ਸਿੰਗਲ ਵਾਲਾ, ਠੀਕ ਆ ਜੀ। ਇਹਨਾਂ ਦੇ ਰੋਟਾਵੇਟਰ ਹੋ ਗਿਆ ਤੇ ਇਹਨਾਂ ਦੇ ਪਲਟਾਵਾਂ ਹਲ ਹੋ ਗਿਆ। ਇਹਦੀ ਕੋਈ ਰੀਸ ਨਹੀਂ, ਜਿੰਨੀ ਕੁਆਲਿਟੀ ਇਹਨਾਂ ਦੀ ਆ ਕਿਸੇ ਦੀ ਨਹੀਂ। ਇਹ ਦਸ ਫੁੱਟ ਇਹ ਰੋਟਾਵੇਟਰ ਹੋ ਗਏ ਜੀ, ਠੀਕ ਆ। ਤੇ ਇਹ ਆ ਗਿਆ ਇਹਦਾ ਪਲਟਾਵਾਂ ਹਲ। ਇਹ 'ਚ ਦੋ ਵਾਲਾ, ਤਿੰਨ ਵਾਲਾ ਐਕਸਟੈਂਡ ਤੁਸੀਂ ਕਰਾ ਸਕਦੇ ਹੋ, ਚਾਰ ਲਵਾ ਲਓ, ਠੀਕ ਆ ਜੀ। ਸਾਰਿਆਂ ਨਾਲੋਂ ਜ਼ਿਆਦਾ ਕੁਆਲਿਟੀ ਤੇ ਇੱਕ ਸਾਰ। ਜੇ ਤੁਹਾਡਾ ਨੋਰਮਲ ਖੇਤ 'ਚ ਤੁਸੀਂ ਇਹਨੂੰ ਫੇਰੇਂਗੇ ਹੋ ਜਾਂ ਤੁਸੀਂ ਕੋਈ ਦੇਸੀ ਫੇਰੇਂਗੇ ਹੋ, ਜਿੱਥੇ ਫੇਰੂ ਉੱਥੇ ਤੁਹਾਨੂੰ ਕਰਾ- ਮਤਲਬ ਲੇਜ਼ਰ ਕਰਾਹ ਫੇਰਨ ਦੀ ਲੋੜ ਨਹੀਂ, ਟਾਇਰ ਲੱਗਿਆ ਹੋਣਾ ਚਾਹੀਦਾ। ਟਾਇਰ ਨਾਲ ਇੱਕ ਸਾਰ ਜਿੱਥੇ ਤੁਸੀਂ ਬੰਨਤਾ ਪੰਜ ਇੰਚ, ਦਸ ਇੰਚ, ਚਾਰ ਇੰਚ, ਉੱਥੇ ਹੀ ਚੱਲੂਗਾ, ਇੱਕ ਸਾਰ ਚੱਲੂਗਾ। ਇੰਨੀ ਇਹਨਾਂ ਦੀ ਮਤਲਬ ਕੁਆਲਿਟੀ ਆ। ਮਲਚਰ ਆ ਗਿਆ ਇਹਨਾਂ ਦਾ, ਪਲਟਾਵਾਂ ਹਲ, ਰੋਟਾਵੇਟਰ ਤੇ ਮਲਚਰ, ਇਹੀ ਜ਼ਿਆਦਾ ਆਪਣੇ ਇੰਡੀਆ 'ਚ ਜ਼ਿਆਦਾ ਸੇਲ ਇਹਨਾਂ ਦੀ, ਇਹ ਜ਼ਿਆਦਾ ਵਿਕਦੇ ਨੇ, ਠੀਕ ਹੈ ਜੀ। ਇਹ ਇੰਪਲੀਮੈਂਟਸ ਦੀ ਲੈਮਕਨ ਦੇ।
ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਲੈ ਕੇ ਗਏ ਸੀ ਸਾਧੂ ਸਿੰਘ ਸੰਗਰੀਆ, ਹੁਣ ਇਹ ਕਹਿੰਦੇ ਸਰਵਣ ਸਿੰਘ ਸੰਗਰੀਆ। ਇਹਨਾਂ ਦੀ ਵੀ ਸੇਮ ਉਦਾਂ ਦੀ ਇੰਪਲੀਮੈਂਟਸ ਇਹ ਬਣਾਉਂਦੇ ਨੇ, ਸਿਰਫ ਇੱਕ ਨਾਮ ਦਾ ਫਰਕ ਆ, ਕੁਆਲਿਟੀ ਤੁਹਾਨੂੰ ਸੇਮ ਮਿਲੂ, ਸਭ ਕੁਝ ਸੇਮ ਮਿਲੂ। ਠੀਕ ਹੈ। ਇਹ ਸਿੰਪਲ ਡਿਸਕਾਂ ਆ ਗਈਆਂ ਜਿਵੇਂ ਆਮ ਆਪਣੇ ਸਾਰੇ ਕਿਤੇ ਬਣਦੀਆਂ ਨੇ। ਇਹ ਹਾਈਡ੍ਰੋਲਿਕ ਆ ਗਈਆਂ ਵੀਹ ਵੀਹ ਦਸ ਦਸ ਦੀਆਂ। ਇਹਨਾਂ ਦੀ ਰੇਟ ਲਿਸਟ ਕਿਤੇ ਨਹੀਂ ਲਾਈ ਵੀ। ਚਲੋ ਹੁੱਕ 'ਚ ਚੱਲਣੀ ਹੈ ਵੀ। ਇੱਕ ਆ ਨੇ ਪਲਟਾਵੇਂ ਹਲ, ਆ ਤੋਤੇ ਹਲ ਆ ਗਏ ਇਹਨਾਂ ਦੇ, ਜਿੰਦਰਾ ਆ ਗਿਆ। ਠੀਕ ਆ ਜੀ। ਜ਼ਿਆਦਾ ਇਹਨਾਂ ਦੇ ਮਤਲਬ ਹਲ ਅਤੇ ਤਵੀਆਂ ਇਹੀ ਮਸ਼ਹੂਰ ਨੇ। ਸਾਧੂ ਸਿੰਘ ਸੰਗਰੀਆ ਜੀ ਤੇ ਸਰਵਣ ਸਿੰਘ ਸੰਗਰੀਆ, ਇਹਨਾਂ ਦੇ ਹਲ ਤੇ ਡਿਸਕਾਂ ਕਾਫੀ ਮਸ਼ਹੂਰ ਨੇ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਹੁੰਚੇ B S C B C S India. ਇਹਨਾਂ ਦੇ ਮਤਲਬ ਇਹ ਹਰਾ ਹੁਰਾ ਵੱਢਣ ਵਾਲੀਆਂ, ਜਿਹੜੇ ਡੈਰੀ ਫਾਰਮ ਵਾਲੇ ਉਹਨਾਂ ਲਈ ਇਹ ਚੀਜ਼ਾਂ ਹੋ ਗਈਆਂ। ਠੀਕ ਹੈ ਜੀ। ਸੀਟ ਤੇ ਬਹਿ ਕੇ ਜਿਵੇਂ ਹਰਾ ਵੱਢਣਾ, ਕੋਈ ਚੀਜ਼ ਵੱਢਣੀ ਆ। ਠੀਕ ਹੈ ਜੀ। ਆਹ ਆ ਗਈ ਇਹ ਕਣਕ ਵੱਢ ਲਓ ਚਾਹੇ ਜੀਰੀ ਵੱਢ ਲਓ, ਇਹ ਨਾਲ ਦੀ ਨਾਲ ਪੁਲੀ ਬੰਨ੍ਹ ਕੇ ਕੱਢਦੀ ਆ। ਠੀਕ ਹੈ ਜੀ। ਪੰਜ ਲੱਖ ਪੈਂਤੀ ਹਜ਼ਾਰ ਦੀ ਹੈ, ਦਸ ਹਜ਼ਾਰ ਡਿਸਕਾਊਂਟ ਮੇਲੇ ਦਾ। ਉੱਪਰ ਬਹਿ ਕੇ ਨਿਆ ਨਾ ਡਰਾਈਵਰ ਚਲਾਉਂਦਾ ਜੀ। ਇਹ ਛੋਟੀ ਆ ਗਈ ਤਿੰਨ ਪਚਾਨਵੇਂ ਦੀ, ਉਹ ਵੱਡੀ ਸੀ। ਇਹਤੇ ਸਬਸਿਡੀ ਇੱਕ ਲੱਖ ਪਝੱਤਰ ਹਜ਼ਾਰ ਆ ਤੇ ਦਸ ਹਜ਼ਾਰ ਮੇਲੇ ਦਾ ਡਿਸਕਾਊਂਟ ਆ। ਆ ਉਦੋਂ ਛੋਟਾ ਆ ਗਿਆ ਜਿਹੜਾ ਵੱਡ ਵੱਡ ਸਾਈਡ ਤੇ ਸਿੱਟਦਾ ਏ, ਇਹਦੇ ਨਾਲ ਵੀ ਕੁਝ ਵੀ ਵੱਢ ਸਕਦੇ। ਇੱਕ ਲੱਖ ਸੱਠ ਹਜ਼ਾਰ ਦਾ, ਦਸ ਹਜ਼ਾਰ ਡਿਸਕਾਊਂਟ ਮੇਲੇ ਦਾ ਤੇ ਖੇਤੀਬਾੜੀ ਵਿਭਾਗ ਵੱਲੋਂ ਪਝੱਤਰ ਹਜ਼ਾਰ ਸਬਸਿਡੀ। ਆਹ ਰੋਟਾਵੇਟਰ ਆ ਗਿਆ ਛੋਟਾ ਇੰਜਨ ਵਾਲਾ, ਜਿਵੇਂ ਆਪਾਂ ਸਬਜ਼ੀਆਂ ਵਗੈਰਾ ਦਾ ਕੰਮ ਕਰਨਾ, ਕੋਈ ਵੀ ਕਰਨਾ। ਅਠਾਸੀ ਹਜ਼ਾਰ, ਅੱਠ ਸੱਤ ਐਚ ਪੀ ਦਾ ਇਹਦਾ ਇੰਜਣ ਆ, ਪੈਟਰੋਲ ਤੇ ਅੱਠ ਹਜ਼ਾਰ ਸਬਸਿਡੀ ਆ ਤੇ ਸੌਰੀ ਮੇਲੇ ਤੇ ਡਿਸਕਾਊਂਟ ਆ। ਲਓ ਜੀ,
ਉਹ ਇੰਡੀਆ ਚ ਕੋਈ ਯਾਰ ਕਿ ਇੰਡੀਆ ਚ ਕੋਈ ਮਸ਼ੀਨ ਹੈ ਜਿਹੜੀ ਆਪਣੇ ਕੋਲ ਜਿੰਨਾ ਫਰੰਟ ਰੋਟਰੀ।
ਇਹ ਰੋਟਾਵੇਟਰ ਹੋ ਗਿਆ, ਇਹਦੇ ਮਗਰ ਪਾ ਸਕਦੇ ਆ ਵਹਾਈ ਵਾਲੇ ਸੰਦ ਹੋ ਗਏ। ਠੀਕ ਆ ਜੀ। ਜਿਵੇਂ ਆਹ ਦੇਖੋ, ਇਹਦੇ ਮਗਰ ਤੁਸੀਂ ਫਰੰਟ ਤੇ ਇਹ ਪਾ ਸਕਦੇ ਹੋ ਹਲ ਹੋ ਗਏ। ਠੀਕ ਆ ਜੀ। ਤੇ ਆਹ ਰੋਟਾਵੇਟਰ ਵਾਲਾ ਗਿਆ, ਵੱਟਾਂ ਪਾਉਣ ਵਾਲਾ ਹੋ ਗਿਆ, ਸਾਰੇ ਇੰਪਲੀਮੈਂਟਸ ਇਹਦੇ ਮਗਰ ਪੈਂਦੇ ਨੇ।
ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ, ਉਣੰਜਾ ਹਜ਼ਾਰ ਦਾ ਚਾਰ ਐਚ ਪੀ ਦਾ, ਪੰਜ ਹਜ਼ਾਰ ਮੇਲਾ ਡਿਸਕਾਊਂਟ। ਇਹ 'ਚ ਸੱਤ ਐਚ ਪੀ ਦਾ ਪੈਂਹਠ ਹਜ਼ਾਰ ਦਾ, ਅੱਠ ਹਜ਼ਾਰ ਦਾ ਡਿਸਕਾਊਂਟ। ਠੀਕ ਹੈ, ਇਹਦੇ ਤੇ ਵੀ ਸੱਤ ਐਚ ਪੀ ਅਠਾਹਠ ਹਜ਼ਾਰ ਦਾ, ਸੱਤ ਐਚ ਪੀ ਸੱਤ ਹਜ਼ਾਰ ਡਿਸਕਾਊਂਟ। ਇੱਦਾਂ ਹੀ ਸਾਰੇ ਨੇ ਇਹ, ਕੋਈ ਵੱਡਾ ਕੋਈ ਛੋਟਾ, ਜੇ ਕਿਸੇ ਭਰਾ ਨੂੰ ਜਿਹੜਾ ਹਿਸਾਬ ਨਾਲ ਲੈਣਾ ਉਹ ਲੈ ਸਕਦਾ। ਪਚਾਸੀ ਹਜ਼ਾਰ ਦਾ ਇਹ ਅੱਠ ਐਚ ਪੀ ਦਾ, ਇਹ 'ਚ ਵੀ ਅੱਠ ਐਚ ਪੀ ਦੇ ਨੇ ਇੰਜਣ ਨੇ, ਇਹ 'ਚ ਸੱਤ ਐਚ ਪੀ, ਇਹ 'ਚ ਵੀ ਸੱਤ ਐਚ ਪੀ। ਠੀਕ ਹੈ ਜੀ, ਇਹ ਸਾਰੇ ਇਹਨਾਂ ਦੇ ਆਉਂਦੇ ਨੇ। ਤੇ ਆਹ ਇਹਨਾਂ ਦਾ ਐਡਰੈਸ ਆ ਜੀ, B C S India, Mangarh, P O Kuhara road, Machhiwara, Ludhiana ਜੀ। ਆਹ ਫੋਨ ਨੰਬਰ ਨੇ ਇਹਨਾਂ ਦੇ, ਤੁਸੀਂ ਸਕਰੀਨਸ਼ਾਟ ਮਾਰ ਕੇ ਕਨੈਕਟ ਕਰ ਸਕਦੇ ਜੇ ਕਿਸੇ ਭਰਾ ਨੇ ਲੈਣਾ ਹੈ। ਲਓ ਜੀ, ਅੱਗੇ ਆਪਣੇ ਆ ਗਏ ਜੱਗੀ ਹੈਰੋ। ਇਹਨਾਂ ਦੀ ਬਸ ਹੈਰੋ ਹੀ ਮੇਨ ਆ। ਠੀਕ ਆ ਜੀ, ਨੌ ਨੌ ਦਾ ਸੈੱਟ ਇੱਕ ਪਝੱਤਰ ਦਾ ਹਾਈਡ੍ਰੋਲਿਕ ਵਾਲਾ, ਦਸ ਦਸ ਦਾ ਦੋ ਲੱਖ ਦਾ, ਮੇਲਾ ਡਿਸਕਾਊਂਟ ਦੋ ਹਜ਼ਾਰ ਰੁਪਈਆ। ਇਹ ਅੱਠ ਅੱਠ ਦਾ। ਇਹਨਾਂ ਦੀ ਹੈਰੋ ਹੀ ਜ਼ਿਆਦਾ ਮਸ਼ਹੂਰ ਆ, ਤਾਂ ਇਹ ਮੇਨ ਹੈਰੋਂ ਦਾ ਹੀ ਕੰਮ ਹੈ ਇਹਨਾਂ ਦਾ, ਹੈਰੋਂ ਤੇ ਹਲ। ਤੇ ਇੰਨੀ ਰੈਲੀ ਹੈਰੋਂ ਚੱਲਦੀ ਆ, ਕਮਾਲ ਦਾ। ਠੀਕ ਆ ਜੀ, ਬਾਰਾਂ ਬਾਰਾਂ ਸੈੱਟ ਦੋ ਲੱਖ ਵੀਹ ਹਜ਼ਾਰ ਦਾ, ਨਾ ਸੌਰੀ ਗਿਆਰਾਂ ਗਿਆਰਾਂ ਦਾ, ਪੰਜ ਹਜ਼ਾਰ ਡਿਸਕਾਊਂਟ। ਠੀਕ ਆ ਜੀ, ਆ ਆ ਗਏ ਵੱਡੇ ਮਾਡਲ ਸੈਂਟਰ ਹਿੱਸੇ ਵਾਲੇ, ਦਸ ਦਸ ਦਾ ਸੈੱਟ ਆ, ਦੋ ਪਝੱਤਰ, ਪੰਜ ਹਜ਼ਾਰ ਡਿਸਕਾਊਂਟ ਮੇਲੇ ਦਾ।
ਮੈਂ ਕਿਹਾ ਇੱਧਰ ਹਾਲ ਹਫ਼ਤੇ ਹੀ ਇਕੱਠੇ ਹੁੰਦੇ ਆ।
ਬਾਰਾਂ ਬਾਰਾਂ ਦੇ ਸੈੱਟ ਆ ਜੀ ਇਹ, ਤਿੰਨ ਪਝੱਤਰ, ਪੰਜ ਹਜ਼ਾਰ ਡਿਸਕਾਊਂਟ। ਇਹ ਉਦੋਂ ਹੀ ਵੱਡਾ ਆ ਗਿਆ ਚੌਦਾਂ ਚੌਦਾਂ ਦਾ ਸੈੱਟ, ਤਿੰਨ ਪਚਾਨਵੇਂ, ਇਹ ਤੇ ਵੀ ਪੰਜ ਹਜ਼ਾਰ ਦਾ ਡਿਸਕਾਊਂਟ ਆ ਜੀ। ਠੀਕ ਹੈ ਜੀ, ਇਹ ਚੌਦਾਂ ਚੌਦਾਂ ਦਾ, ਉਹ ਬਾਰਾਂ ਬਾਰਾਂ ਦਾ, ਉਹ ਅਗਲਾ ਦਸ ਦਸ ਦਾ। ਇਹ ਰੋਟਾਵੇਟਰ ਆ
ਅਸੀਂ ਉਹਨਾਂ ਦੇ ਇੱਕ ਲੱਖ ਸੱਤ ਹਜ਼ਾਰ ਦਾ ਹਨਾ,
ਇੱਕ ਲੱਖ ਸੱਠ ਹਜ਼ਾਰ ਦਾ ਇਹ, ਦਸ ਫੁੱਟ, ਪੰਜ ਹਜ਼ਾਰ ਡਿਸਕਾਊਂਟ। ਸਤਾਰਾਂ ਹਲ ਇੱਕ ਲੱਖ ਪੈਂਤੀ ਹਜ਼ਾਰ ਦੇ, ਦੋ ਹਜ਼ਾਰ ਮੇਲਾ ਡਿਸਕਾਊਂਟ। ਟਾਇਰ ਲੱਗੇ ਹੋਏ ਨੇ। ਇਹ ਵੀ ਸਤਾਰਾਂ ਦੇ ਇੱਕ ਪੈਂਤੀ ਦਾ, ਦੋ ਹਜ਼ਾਰ ਮੇਲਾ ਡਿਸਕਾਊਂਟ। ਇਹ ਇੰਪਲੀਮੈਂਟਸ ਦੀ ਜੱਗੀ ਦੇ ਕਬੂਲਪੁਰ। ਅੱਗੇ ਆ ਗਿਆ ਆਪਾਂ ਵੀਰਵਾਲ ਜੀ। ਵੀਰਵਾਲ ਦਾ ਰੋਟਾਵੇਟਰ ਦੇਖੋ ਜੀ, ਬੱਲੇ ਬੱਲੇ, ਚੌਦਾਂ ਫੁੱਟਾ ਰੋਟਾਵੇਟਰ ਆ ਜੀ, ਟਾਇਰ ਲੱਗੇ ਹੋਏ ਨੇ ਲਿਆ ਕੇ ਜਾਣ ਨੂੰ। ਚੌਦਾਂ ਫੁੱਟਾ। ਇੱਧਰ ਆ ਗਿਆ ਦਸ ਫੁੱਟਾ, ਇੱਕ ਲੱਖ ਪਚਵੰਜਾ ਹਜ਼ਾਰ ਦਾ, ਪੰਜ ਹਜ਼ਾਰ ਡਿਸਕਾਊਂਟ ਇਹਦੇ ਤੇ ਵੀ।
ਅੱਠ ਫੁੱਟੇ ਵਾਲੇ ਚ।
ਦੇਖੋ ਕਿਆ ਬਾਤ। ਇਹ ਕਿੰਨੇ ਫੁੱਟ ਆ? ਇਹਨੂੰ ਵੀ ਟਾਇਰ ਲੱਗੇ ਹੋਏ ਨੇ। ਬਾਰਾਂ ਫੁੱਟਾ, ਦੋ ਲੱਖ ਦਸ ਹਜ਼ਾਰ ਦਾ, ਮੇਲਾ ਡਿਸਕਾਊਂਟ ਦੋ ਦਸ ਹਜ਼ਾਰ ਰੁਪਈਆ ਦਾ, ਦੋ ਲੱਖ ਦੀ ਕੀਮਤ ਆ। ਤੇ ਅੱਗੇ ਆ ਗਿਆ ਸੁਪਰ ਸੀਡਰ। ਸੁਪਰ ਸੀਡਰ ਹੈਗਾ ਜੀ ਇਹਨਾਂ ਦਾ ਦਸ ਹਜ਼ਾਰ ਮੇਲਾ ਡਿਸਕਾਊਂਟ, ਦੋ ਸੱਠ ਦਾ, ਅੱਠ ਫੁੱਟਾ ਸੁਪਰ ਸੀਡਰ ਆ। ਆ ਗਿਆ ਇਹਨਾਂ ਦਾ ਲੇਜ਼ਰ ਕਰਾ ਜੀ, ਲੇਜ਼ਰ ਕਰਾ ਦਸ ਹਜ਼ਾਰ ਡਿਸਕਾਊਂਟ, ਦੋ ਸੱਤਰ ਦਾ ਸੀ ਦੋ ਸੱਠ ਦਾ ਮਿਲੂ ਤੁਹਾਨੂੰ ਜੀ। ਇਹ ਵੀ ਦੋ ਸੱਠ ਦਾ, ਦੋ ਪੰਜਾਹ ਦਾ ਮਿਲੂਗਾ। ਇਹ 'ਤੇ ਵੀ ਸਬਸਿਡੀ ਅਵੇਲੇਬਲ ਆ, ਜੋ ਸਕੀਮ ਚੱਲਦੀ ਉਹ ਸਰਕਾਰ ਦੀ ਤੁਹਾਨੂੰ ਜ਼ਰੂਰ ਮਿਲੂ। ਤੇ ਜੇ ਮੇਰੇ ਭਰਾ ਨੇ ਕਿਸੇ ਲੈਣਾ ਹੈ ਤਾਂ ਗੁਰੂ ਗੁਰੂ ਕਿਰਪਾ ਮਕੈਨੀਕਲ ਵਰਕਸ ਵੀਰਵਾਲ ਚੀਮਾ ਆ ਇਹਨਾਂ ਦੇ ਫੋਨ ਨੰਬਰ ਨੇ ਜੀ। ਸਕਰੀਨਸ਼ਾਟ ਮਾਰ ਕੇ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਜਿਹੜੇ ਜਿਹੜੇ ਇਹ ਬਣਾਉਂਦੇ ਆ ਸਾਰਾ ਕੁਝ ਇਹਦੇ ਉੱਪਰ ਡਿਟੇਲ ਨਾਲ ਦਿੱਤੀ ਪਈ ਆ। ਕੋਈ ਮਿੱਤਰੋ, ਇਹ ਸਾਰਾ ਆਪਾਂ ਤੁਹਾਨੂੰ ਮੇਲਾ ਘੁੰਮ ਕੇ ਦਿਖਾਤਾ, ਠੀਕ ਹੈ ਜੀ। ਤੇ ਕਈ ਸਟਾਲਾਂ ਜਿਹੜੇ ਬੜੀਆਂ ਨੇ ਉਹਨਾਂ ਦੀ ਅਲੱਗ-ਅਲੱਗ ਵੀਡੀਓ ਪਾਵਾਂਗੇ, ਤੇ ਕਈਆਂ ਦੀ ਤੁਹਾਨੂੰ ਆਪਾਂ ਇਹਦੇ ਵਿੱਚ ਸਾਰੀਆਂ ਅੱਜ ਦਿਖਾਤੀਆਂ, ਠੀਕ ਹੈ ਜੀ। ਤੇ ਹੁਣ ਚੱਲਦੇ ਆ ਪਿੰਡ ਨੂੰ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹ ਬੇਨਤੀ ਹੈ ਤੁਹਾਨੂੰ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।